ਮੈਂ ਐਜ਼ ਐਨ ਐਡਵੋਕੇਟ ਐਜ਼ ਅ ਲਾਇਰ ਮੈਂ ਪੰਜਾਬ ਐਂਡ ਹਰਿਆਣਾ ਬਾਰ ਕਾਉਂਸਲ ਵਰ ਮੈਨੂੰ 2006 ਦੇ ਤੋਂ ਮੈਂ ਅਨਰੋਲਡ ਐਡਵੋਕੇਟ ਹਾਂ ਤੇ ਮੈਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਅਨਰੋਲਡ ਐਡਵੋਕੇਟ ਦੇ ਤੌਰ ਤੇ ਤੁਹਾਨੂੰ ਦਿੱਤੀ ਹੈ ਜੀ ਪਰਮਿਸ਼ਨ ਜਾਨ ਜੀ ਇਹ ਕਰ ਲੋਗੇ ਤੁਸੀਂ ਇੱਕ ਵਾਰ ਮੈਨੂੰ ਗੱਲ ਕਰ ਲੈ ਲੈਂਦੇ ਹੋ ਜੀ ਤੁਸੀਂ ਕਿਹਦਾ ਫੋਨ ਹੈ ਜੀ ਸਾਹਿਬ ਏਸੀਪੀ ਕਿਹੜੇ ਜੀ ਅਭੀ ਸ਼ੁਕਰ ਸ਼ਰਮਾ ਏਸੀਪੀ ਵੈਸਟ ਨੇ ਜੀ ਸਸ਼ੀਕਲ ਜੀ ਏਸੀਪੀ ਸਾਹਿਬ ਪਰ ਐਡਵੋਕੇਟ ਆ ਜੀ ਵਕੀਲ ਦੇ ਤੌਰ ਤੇ ਮੇਰਾ ਰਾਈਟ ਹੈਗਾ ਸੀਗਾ ਜੀ ਮੈਨੂੰ ਕਿਉਂ ਰੀਟੇਨ ਕੀਤਾ ਗਿਆ ਨਹੀਂ ਪਰ ਐਡਵੋਕੇਟ ਤਾਂ ਐਡਵੋਕੇਟ ਨਹੀਂ ਕੀ ਨਹੀਂ ਠੀਕ ਆ ਜੀ ਜੇ ਅਸੀਂ ਆ ਗਏ ਸੀਗਾ ਕਾਲੀਦਾਲ ਦੇ ਵਰਕਰ ਆ ਪਰ ਵਕੀਲ ਤਾਂ ਹੈ ਜਨਾ ਜੀ ਮੈਂ ਤਾਂ ਵਕੀਲ ਦੇ ਤੌਰ ਤੇ ਚੱਲਿਆ ਸੀਗਾ ਜੀ ਥੈਂਕ ਯੂ ਐਸਪੀ ਸਰ ਹਾਂ ਸਰ ਜੀ ਜਿਹੜਾ ਮੈਂ ਚੰਡੀਗੜ੍ਹ ਜਾਣਾ ਸੀ ਰੋਕਿਆ ਜਾ ਰਿਹਾ ਸੀ ਹੁਣ ਪਰਮਿਸ਼ਨ ਲੈ ਕੇ ਜਾਾਂਗਾ ਐਜ਼ ਐਨ ਐਡਵੋਕੇਟ ਮੈਂ ਇਸ ਤੋਂ ਪਹਿਲਾਂ ਵੀ ਆਪਣਾ ਦਿਖਾ ਕੇ ਟੈਕੀ ਆ ਮੇਰਾ ਆਈਡੈਂਟੀਟੀ ਕਾਰਡ ਆ ਅਮਰਸਰ ਬਾਰ ਐਸੋਸੀਏਸ਼ਨ ਦਾ ਮੇਰੀ 2006 ਦੀ ਪੰਜਾਬ ਐਂਡ ਹਰਿਆਣਾ ਬਾਰ ਕਾਉਂਸਲ ਵੱਲੋਂ ਜਿਹੜੀ ਸੀ ਮੇਰੀ ਐਨਰੋਲਮੈਂਟ ਹੋਈ ਹੋਈ ਆ ਰੈਗੂਲਰ ਮੈਂਬਰ ਮੈਂ ਇਸ ਬਾਰ ਐਸੋਸੀਏਸ਼ਨ ਦਾ ਆ ਇਹਦੇ ਨਾਲ ਹੀ ਮੇਰੇ ਕੋਲ ਜਿਹੜਾ ਆ ਇਹ ਹੈਗਾ ਮੇਰਾ ਸਰਟੀਫਿਕੇਟ ਅਮਰਸਰ ਬਾਰ ਐਸੋਸੀਏਸ਼ਨ ਵੱਲੋਂ 36 ਨੂੰ 30 ਜੂਨ ਨੂੰ 319 ਨੰਬਰ ਦੇ ਨਾਲ ਮੈਨੂੰ ਇਸ਼ੂ ਕੀਤਾ ਗਿਆ ਮੇਰਾ ਰੋਲ ਕੀ ਐਜ਼ ਐਨ ਐਡਵੋਕੇਟ ਵਿਦ ਅਮਰਸਰ ਬਾਰ ਐਸੋਸੀਏਸ਼ਨ ਐਂਡ ਹੈਜ਼ ਬੀਨ ਪ੍ਰੈਕਟਿਸਿੰਗ ਐਜ਼ ਐਨ ਐਡਵੋਕੇਟ ਇਨ ਡਿਸਟ੍ਰਿਕਟ ਕੋਰਟ ਅਮਰਸਰ ਸਿንስ 2006 ਟੂ ਟਿਲ ਡੇਟ ਹੀ ਇਜ਼ ਅ ਰੈਗੂਲਰ ਮੈਂਬਰ ਆਫ ਅਮਰਸਰ ਬਾਰ ਐਸੋਸੀਏਸ਼ਨ ਪ੍ਰਧਾਨ ਸਾਡੇ ਗੁਰਪ੍ਰੀਤ ਨੇਸਰ ਜੀ ਸੈਕਟਰੀ ਵਿੱਕੀ ਮਹਿਰਾ ਜੀ ਮੇਰੇ ਨਾਲ ਬੈਠੇ ਨੇ ਸਾਡੇ ਬਾਰ ਦੇ ਪਹਿਲੋਂ ਪ੍ਰਧਾਨ रह चुके ਨੇ ਬਹੁਤ ਸਤਿਕਾਰਯੋਗ ਐਡਵੋਕੇਟ ਪ੍ਰਦੀਪ ਸੈਣੀ ਜੀ ਨੇ ਐਡਵੋਕੇਟ ਅਮਨ ਭਾਤਵਾਜ ਨੇ ਐਡਵੋਕੇਟ ਅਮਨਦੀਪ ਰੰਧਾਵਾ ਨੇ ਐਡਵੋਕੇਟ ਸਹਿਬਾਨ ਬੈਠੇ ਆ ਮੈਂ ਐਡਵੋਕੇਟ ਦੀ ਹਸਿਆਤ ਦੇ ਤੌਰ ਤੇ ਆਇਆ ਜਨ ਐਡਵੋਕੇਟ ਮੈਂ ਲੀਗਲ ਐਡਵੋਕੇਟ ਲੀਗਲ ਐਡਵਾਈਜ਼ਰ ਤੋਂ ਦਾ ਬੈਕਮ ਸੇ ਮਜੀਠਿਆ ਤੋਂ ਆਇਆ ਮੈਂ ਐਡਵੋਕੇਟ ਵੀ ਹਾਂ ਮੈਂ ਆਪਣੇ ਕਾਨੂੰਨੀ ਤੌਰ ਤੇ ਜਿਹੜੇ ਮੇਰੇ ਰਾਈਟਸ ਨੇ ਮੈਂ ਉਹਨਾਂ ਰਾਈਟ ਦੇ ਅਧਿਕਾਰ ਖੇਤਰ ਦੇ ਵਿੱਚ ਰਹਿੰਦਿਆਂ ਹੋਇਆ ਅੱਜ ਚੰਡੀਗੜ੍ਹ ਧਿਆਣਾ ਸੀਗਾ ਕਿਉਂਕਿ ਇੱਕ ਐਡਵੋਕੇਟ ਦਾ ਰਾਈਟਤਾ ਅੱਜ ਕੋਰਟ ਦੇ ਵਿੱਚ ਵੀ ਪੇਸ਼ੀ ਹੋਆ ਕਿ ਆਜੀ ਸਰਤਾ ਮਜੀਠੀਆ ਸਾਹਿਬ ਦੀ ਮੈਨੂੰ ਆਪਣੇ ਵੀ ਹਾਈ ਕੋਰਟ ਦੇ ਵਿੱਚ ਕੰਮ ਨੇ ਅਸੀਂ ਜਾਣਾ ਹੈ ਪਰ ਇਹਨਾਂ ਨੇ ਪੁਲਿਸ ਨੇ ਪਿਛਲੇ 1 ਘੰਟੇ ਤੋਂ ਵੱਧ ਸਮਾਂ ਹੋ ਗਿਆ ਜਦੋਂ ਮੈਂ ਘਰੋਂ ਨਿਕਲ ਲੱਗਾ ਤੇ ਇਹਨਾਂ ਨੇ ਆਨਕਿਆ ਮੈਨੂੰ ਘਰੇ ਹਾਊਸ ਰੈਸਟ ਕਰਕੇ ਡਿਟੇਨ ਕਰ ਦਿੱਤਾ ਗਿਆ ਮੈਂ ਇਹਨਾਂ ਨੂੰ ਇਹ ਗੱਲ ਕਹੀ ਕਿ ਐਡਵੋਕੇਟ ਦੇ ਰਾਈਟਸ ਦੇ ਵੀ ਅਗੇਂਸਟ ਜਿਹੜੀ ਹੈ ਵਾਇਲੇਸ਼ਨ ਹੈ ਕਲਾਈਂਟ ਪ੍ਰਿਵੀਲੇਜ ਅਕارڈਿੰਗ ਟੂ ਦੀ ਅਗੇਂਸਟ ਦੀ ਵਾਇਓਲੇਸ਼ਨ ਹੈ ਮੈਂ ਵਕੀਲ ਆ ਮੈਨੂੰ ਤੁਸੀਂ ਵਕੀਲ ਦੇ ਹੋਣ ਦੇ ਤੌਰ ਤੇ ਨਹੀਂ ਰੋਕ ਸਕਦੇ ਜੇ ਤੁਸੀਂ ਰੋਕ ਰਹੇ ਹੋ ਤਾਂ ਮੈਨੂੰ ਕੋਈ ਨੋਟਿਸ ਦਿਓ ਮੈਨੂੰ ਕੋਈ ਨੋਟਿਸ ਇਸ਼ੂ ਕਰੋ ਮੈਨੂੰ ਕਾਰਨ ਦੱਸੋ ਕਿਉਂ ਜਾ ਰਹਾ ਤੇ ਇਹਨਾਂ ਵੱਲੋਂ ਇੱਕੋ ਗੱਲ ਕਹਿ ਰਹੇ ਜੀ ਤੁਸੀਂ ਇਕਾਲੀ ਦਲ ਦਾ ਸਬੰਧ ਤੁਸੀਂ ਇਕਾਲੀ ਦਲ ਦਾ ਸਬੰਧ ਤੁਸੀਂ ਅਹੁਦੇਦਾਰ ਹੋ ਤੁਸੀਂ ਵਰਕਰ ਹੋ ਇਹ ਗੱਲ ਦੱਸੋ ਕਿ ਕਿਤੇ ਲਿਖਿਆ ਕਿ ਕਿਸੇ ਪਾਰਟੀ ਦਾ ਅਹੁਦੇਦਾਰ ਹੋਣਾ ਮੈਂ ਲੀਗਲ ਵਿੰਗ ਦਾ ਵੀ ਅਹੁਦੇਦਾਰ ਆ ਇਕਾਲੀ ਦਲ ਦੇ ਲੀਗਲ ਵਿੰਗ ਦਾ ਅਹੁਦੇਦਾਰ ਪਰ ਮੈਂ ਅੱਜ ਜਿਹੜੀ ਗੱਲ ਕਰ ਰਿਹਾ ਮੈਂ ਬਿਲਕੁਲ ਡਰੈਸ ਕੋਡ ਮੈਂ ਅੱਜ ਐਡਵੋਕੇਟ ਦੀ ਹਸਿਆ ਦੇ ਵਿੱਚ ਹੀ ਚੱਲ ਨੂੰ ਮੈਂ ਪਿਛਲੇ ਦਿਨਾਂ ਤੋਂ ਐਡਵੋਕੇਟ ਦੇ ਤੌਰ ਤੇ ਕੰਮ ਆਪਣਾ ਕਰ ਰਿਹਾ ਜਿੱਥੇ ਵੀ ਮੇਰੇ ਕਲਾਇੰਟ ਨੂੰ ਲੋੜ ਪੈਂਦੀ ਮੈਂ ਐਸਿਆਂ ਐਡਵੋਕੇਟ ਉੱਤੇ ਹਾਜ਼ਰ ਹੋ ਰਿਹਾ ਮੈਂ ਐਡਵੋਕੇਟ ਦੇ ਤੌਰ ਤੇ ਵਿਚਰ ਰਿਹਾ ਪਰ ਇਹਨਾਂ ਵੱਲੋਂ ਜਿਹੜਾ ਆ ਉਸ ਚੀਜ਼ ਨੂੰ ਨਹੀਂ ਮੰਨਿਆ ਗਿਆ ਇਸ ਸਬੰਧਕ ਨਾਲ ਪਹਿਲੇ ACP ਸਾਹਿਬ ਨੂੰ ਇਹਨਾਂ ਨੇ SHO ਸ਼ਿਹਾਟਾ ਇੰਸਪੈਕਟਰ ਵਿਕਰਾਂਤ ਸ਼ਰਮਾ ਤੇ ਸਬੰਧਤ ਪੁਲਿਸ ਮੁਲਾਜ਼ਮ ਇੱਥੇ ਆਏ ਸੀਗੇ ਜਿਨ੍ਹਾਂ ਨੇ ਡਿਟੇਨ ਕੀਤਾ ਉਹਨਾਂ ਮੈਨੂੰ ਕਿਹਾ ਜੀ ACP ਸਾਹਿਬ ਤੇ CP ਸਾਹਿਬ ਦਾ ਹੁਕਮ ਹੈ ਜਦੋਂ ਮੈਂ ACP ਅੰਮ੍ਰਿਤਸਰ ਵੈਸਟ ਨੂੰ ਕਾਲ ਕੀਤੀ ਉਹਨਾਂ ਫੋਨ ਮੈਂ ਉਹਨਾਂ ਨੂੰ ਫੇਰ ਇਨਸਪੈਕਟਰ ਸਾਹਿਬ ਨੂੰ ਬੇਨਤੀ ਕੀਤੀ ਕਿ ਤੁਸੀਂ ਆਪਣੇ ਸਬੰਧਤ ਅਫਸਰ ਸਰਬਾਨਾਂ ਨਾਲ ਗੱਲ ਕਰ ਲਓ ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਸਾਨੂੰ ਹੁਕਮ ਆ ਜੀ ਸੀਪੀ ਸਾਹਿਬ ਦਾ ਹੁਕਮ ਆ ਕਿ ਰੈਸਟ ਕਰੋ ਹਾਊਸ ਰੈਸਟ ਕਰੋ ਡਿਟੇਨ ਕਰੋ ਮੈਂ ਉਹਨਾਂ ਨੂੰ ਇਹ ਗੱਲ ਦੱਸੀ ਉਸ ਤੋਂ ਬਾਅਦ ਮੈਂ ਆਪਣੇ ਸਬੰਧਤ ਅਮਰਸਰ ਬਾਰ ਐਸੋਸੀਏਸ਼ਨ ਨੂੰ ਇਨਫੋਰਮ ਕੀਤਾ ਪ੍ਰਧਾਨ ਜੀ ਸਾਡੇ ਪ੍ਰਦੀਪ ਸੈਣੀ ਜੀ ਹੁਣੇ ਪੁਲਿਸਰ ਸਾਹਿਬ ਸਾਰਿਆਂ ਨੂੰ ਇਨਫੋਰਮ ਕੀਤਾ ਐਡਵੋਕੇਟ ਸਾਹਿਬਾਂ ਨੂੰ ਸਾਰੇ ਆਰਐਨਏ ਕਿ ਤੁਸੀਂ ਰਾਈ ਆਫ ਦਾ ਐਡਵੋਕੇਟ ਦੀ ਜਿਹੜੀ ਉਹ ਵਾਇਲੇਸ਼ਨ ਕਰ ਰਹੇ ਹੋ ਸੋ ਹੁਣੇ ਤੁਹਾਡੇ ਸਾਹਮਣੇ ਸੀਗਾ ਕਿ ਜਦੋਂ ਪ੍ਰੈਸ ਤੇ ਤੇ ਗੱਲ ਚੱਲੀ ਤਾਂ ਏਸੀਪੀ ਸਾਹਿਬ ਦਾ ਫੋਨ ਆਇਆ ਕਿ ਤੁਸੀਂ ਜਾ ਸਕਦੇ ਹੋ ਜੀ ਸੋ ਰਾਈਟ ਨਾਉ ਮੈਂ ਆਪਣਾ ਜਿਹੜਾ ਹੈ ਉੱਥੇ ਐਸਨ ਅਗਰ ਫਿਰ ਜਾ ਜਾਂਦਾ ਹਾਂ ਬਿਲਕੁਲ ਜਾ ਰਹੇ ਹਾਂ ਜੀ ਜੀ ਭਾਜੀ ਆਪਣਾ ਨਾਮ ਦੱਸ ਕੇ ਅੱਜ ਤੁਹਾਨੂੰ ਹੋਸਟਸਟ ਕੀਤਾ ਗਿਆ ਚੋ ਕੀਤਾ ਗਿਆ ਕੀਤਾ ਮੈਂ ਇੰਦਰਜੀਤ ਸਿੰਘ ਭੰਡੋਰੀ ਕਾਉਂਸਲਰ ਬਾਰ ਨੰਬਰ 43 ਹਲਕਾ ਦੱਖਣੀ ਸ਼੍ਰੋਮਣੀ ਕਾਲੀ ਦਲ ਮੈਂ ਦੱਸਣਾ ਚਾਹਣਾ ਆਪ ਨੂੰ ਕਿ ਅੱਜ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਜੀ ਦੀ ਪੇਸ਼ੀ ਹੀ ਮੁਹਾਲੀ ਦੇ ਵਿੱਚ ਤੇ ਸਾਡੀ ਅਸੀਂ ਉੱਥੇ ਪਹੁੰਚਣਾ ਹੈਗਾ ਅਸੀਂ ਆਪਣੇ ਸਾਥੀਆਂ ਨਾਲ ਸਵੇਰੇ ਟੈਮ ਮਿਲਿਆ ਹੈਗਾ ਤੇ ਦੋ ਤਿੰਨ ਗੱਡੀਆਂ ਦੇ ਵਿੱਚੋਂ ਅੱਠ-ਦੋ ਬੰਦੇ ਨੇ ਅਸੀਂ ਉੱਥੇ ਪਹੁੰਚਣਾ ਮਹਾਲੀ ਦੇ ਵਿੱਚ ਅਸੀਂ ਜਦੋਂ ਸਵੇਰੇ ਇੱਥੇ ਕਤਰ ਹੋਏ ਆ ਮੇਰੀ ਰਹਿਸ਼ ਦੇ ਉੱਤੇ ਚੀਦ ਉਤਮ ਸਿੰਘ ਨਗਰ ਤਾਂ ਜਦੋਂ ਇਹ ਗੱਡੀਆਂ ਵਿੱਚ ਬੈਠੇ ਤਾਂ ਜਿਹੜੇ ਜਿਆ ਲੋਕਲ ਪੁਲਿਸ ਸਾਡੇ ਕੋਲ ਆਈਆਂ ਉਹਨਾਂ ਸਾਡਾ ਰਸਤੇ ਵਿੱਚ ਸਾਨੂੰ ਰੋਕ ਕੇ ਉਹਨਾਂ ਨੇ ਪੁੱਛਿਆ ਉਹਦੀ ਕਿੱਥੇ ਜਾ ਰਹੇ ਸੀਗਾ ਮਹਾਲੀ ਜਾ ਰਹੇ ਆ ਉਹਨਾਂ ਨੇ ਕਿਹਾ ਵੀ ਤੁਸੀਂ ਮਹਾਲੀ ਨਹੀਂ ਜਾ ਸਕਦੇ ਅਸੀਂ ਕਾਰਨ ਪੁੱਛਿਆ ਵੀ ਕਿਹੜੀ ਗੱਲੋਂ ਨਹੀਂ ਜਾ ਸਕਦੇ ਪਾ ਕਾਰ ਨਹੀਂ ਸਾਨੂੰ ਦੱਸਿਆ ਗਿਆ ਤੇ ਇਸ ਕਰਕੇ ਅੱਜ ਹੁਣੇ ਹੀ ਸਾਨੂੰ ਜਿਹੜਾ ਪਤਾ ਲੱਗਾ ਵੀ ਸਾਨੂੰ ਇੱਕੋ ਗੱਲ ਨੂੰ ਕੀ ਹੈ ਜਾਂ ਤਾਂ ਖਾਣੇ ਚੱਲੋ ਔਰ ਅੱਗੇ ਵੀ ਕਰਦੇ ਰਾਵਾਂਗੇ ਅਸੀਂ ਜਿੱਥੇ ਡਿਊਟੀ ਲੱਗੂਏ ਤੰਦਈ ਦਾ ਨਿਭਾਵਾਂ ਵੱਡੀ ਗਿਣਤੀ ਵਿੱਚ ਬਿਆਸਦ ਰਿਆ ਤੇ ਲੋਕਿਆ ਤੇ ਆਦੀ ਮੈਂ ਕਈ ਆਪਣੇ ਸਾਥੀਆਂ ਨੂੰ ਫੋਨ ਕਰਕੇ ਕੀਤੇ ਨੇ ਵੀ ਤੁਸੀਂ ਕਿੱਥੇ ਜੇ ਤੁਸੀਂ ਕਿੱਥੇ ਕਿਸੇ ਨੇ ਸਾਨੂੰ ਕਹਿ ਤਾ ਤਾ ਵੀ ਅਸੀਂ ਸਾਨੂੰ ਮਹੱਲੇ ਦੇ ਵਿੱਚ ਘੇਰ ਲਿਆ ਕਿਸੇ ਨੇ ਕਹਿ ਤਾ ਸਾਨੂੰ ਗੋਲਡਨ ਗੇਟ ਤੇ ਘੇਰ ਲਿਆ ਕਿਸੇ ਨੇ ਕਹਿ ਤਾ ਸਾਨੂੰ ਰਈਆ ਨਹੀਂ ਟੱਪੂਂ ਦਿੱਤਾ ਜਿਹੜੇ ਦੂਰ ਦੂਰੋਂ ਨੇ ਵਾਤ ਤੋਂ ਵਾਤ ਜਾ ਕੇ ਬਿਆਸ ਤੱਕ ਬਿਆਸ ਤੋਂ ਲੰਗੜ ਨਹੀਂ ਦੇਂਦੇ ਕਹਿੰਦੇ ਹੋਰ ਸੀ ਬੋਰ ਪੁਲਿਸੇ ਪੁਲਿਸੇ ਲੱਗੀ ਆ ਔਰ ਆਡੈਂਟੀਫਾਈ ਕੀਤਾ ਜਾ ਰਿਹਾ ਬਦੂ ਕਾਲੀ ਵਰਕਰਾਂ ਦੇ ਤੂੰ ਸਾਈਡ ਤੇ ਲਾਲਾ ਗੱਡੀ ਤੂੰ ਤੈਨੂੰ ਆਪਾਂ ਮੁਹਾਲੀ ਤੱਕ ਨਹੀਂ ਜਾਣ ਦੇਣਾ ਕੋਸ਼ਿਸ਼ ਹੋ ਰਹੀ ਸਰਕਾਰ ਦੀ ਵਾਤ ਤੋਂ ਵਾਤ ਉਥੇ ਬੰਦੇ ਨੂੰ ਨਾ ਪਹੁੰਚੇ ਦਿੱਤਾ ਕਿਉਂ ਸਰਦਾਰ ਸਖਬੀਰ ਸਿੰਘ ਬਾਦਲ ਚਰੋਮਣੀ ਕਾਲੀ ਦੇ ਪ੍ਰਧਾਨ ਉਹਨਾਂ ਨੇ ਅਗਵਾਈ ਕਰਨੀ ਸੀ ਅਗਲੇ ਪਾਸੇ ਇਸ ਕਰਕੇ ਸਰਕਾਰ ਡਰੀ ਪਈ ਆ ਪਤਾ ਨਹੀਂ ਕੀ ਹੋ ਜਾਣਾ ਵਾ ਸੋ ਇਹ ਬੜੇ ਸ਼ਾਂਤਪਈ ਦੇ ਨਾਲ ਉੱਥੇ ਪਹੁੰਚਣਾ ਸੀਗਾ ਪਰ ਸਾਡਾ ਜਿਹੜਾ ਸਾਰਾ ਕੰਮ ਇਹਨਾਂ ਭਗਵੰਤ ਮਾਨ ਨੇ ਤੇ ਉਹਦੀ ਸਰਕਾਰ ਨੇ ਰੋਕ ਦਿੱਤਾ ਗਿਆ